ਸ੍ਰੀ ਰਾਗ ਮਹੱਲਾ ਪਹਿਲਾ, ਇਹਦਾ ਇੱਕ ਪੱਖ ਆਮ ਤੌਰ ਤੇ ਇਹ ਕਿਹਾ ਜਾਂਦਾ ਵੀ ਰਸ, ਜ਼ੁਬਾਨ ਦੀ ਰਸ ਲਈ ਮਾਸ ਖਾਧਾ ਜਾਂਦਾ ਹੈ।
ਹੂੰ।
ਉਹਦੇ ਸੰਬੰਧ ਚ ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ ਆ? ਲ- ਸ੍ਰੀ ਰਾਗ ਮਹੱਲਾ ਪਹਿਲਾ, ਲੱਬ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ,
ਪਰ ਨਿੰਦਾ ਪਰ ਮਲ ਮੁਖ ਸੁਦੀ,
ਪਰ ਨਿੰਦਾ ਪਰ ਮੁੱਲ ਮੁਖ ਸੁਦੀ, ਅਗਨ ਕ੍ਰੋਧ ਚੰਡਾਲ। ਭਾਜੀ ਪਹਿਲੀ ਖਾਧਾ ਅੱਖਰ ਵ- ਵਰਤਿਆ ਖਾਧਾ।
ਹੂੰ।
ਜੇ ਕੋਈ ਠੱਗੀ ਕਰਦਾ ਨਾ,
ਬਿਲਕੁਲ,
ਉਹਦੇ ਸੰਦਰਭ 'ਚ ਇਹ ਗੱਲ ਵਰਤੀ ਗਈ ਆ
ਕਿ ਮੁਰਦਾ ਖਾਣ ਬਰਾਬਰ ਹੈ।
ਪਰ ਨਿੰਦਾ ਮੁਰਦਾ ਖਾਣ ਬਰਾਬਰ। ਭਾਜੀ ਮੁਰਦੇ ਦਾ ਮਾਸ ਕੋਈ ਨਹੀਂ ਖਾਂਦਾ, ਮਨੁੱਖ ਮੁਰਦੇ ਦਾ ਮਾਸ ਨਹੀਂ ਖਾ ਸਕਦਾ। ਉਹਨੂੰ ਆਪ ਹੱਥੀਂ ਝਟਕਾ ਕਰੂਗਾ ਜਾਂ ਉਹਨੂੰ ਜ਼ਿਬਾ ਕਰੂਗਾ।
ਹੂੰ।
ਇੱਥੇ ਇਹ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਮੈਂ, ਠੀਕ ਹੈ ਜੀ। ਪਰ ਨਿੰਦਾ ਪਰ ਮਲ ਮੁਖ ਸੁਧੀ, ਅਗਨ ਕ੍ਰੋਧ ਚੰਡਾਲ, ਰਸ ਕਸ ਆਪ ਸਲਾਹਣਾ, ਇਹ ਕਰਮ ਮੇਰੇ ਕਰਤਾਰ। ਅੱਗੇ ਬੋਲਦੇ ਬਾਬਾ ਬੋਲੇ ਪਤ ਹੋਏ, ਊਤਮ ਸੇ ਦਰ ਊਤਮ ਕਹੀਐ, ਨੀਚ ਕਰਮ ਬਹਿ ਰੋਏ।
ਬਾਬਾ ਬੋਲੀਏ ਪੱਤ ਹੋਏ ਰੋਏ।
ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਉਹ ਅਗਲੀ ਲਾਈਨ ਚ ਆ ਰਹੀ ਆ। ਰਸ ਸੋਇਨਾ, ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਰਸ ਘੋੜੇ, ਰਸ ਸੇਜਾ ਮੰਦਰ, ਰਸ ਮੀਠਾ ਰਸ।
ਹੂੰ। ਰਸ ਮਾਸ।
ਭਾਜੀ ਇਹਦੇ ਵਿੱਚ ਇੱਕ ਦੋ
ਨੌਵੇਂ ਨੰਬਰ ਤੇ ਮੇਰਾ ਖਿਆਲ ਆ।
ਨੌ ਰਸ ਨੇ, ਠੀਕ ਹੈ ਜੀ।
ਬਿਲਕੁਲ।
ਸੋਨਾ, ਚਾਂਦੀ, ਇਸਤਰੀ, ਸੁਗੰਧੀਆਂ, ਸਾਰਾ ਕੁਛ। ਭਾਜੀ ਆਖਰ ਦੇ ਵਿੱਚ ਰਸ ਮਾਸ ਲਿਖਿਆ ਜੀ। ਆਖਰੀ ਜਿਹੜੀ ਜਿਹੜੀ
ਬਾਰ੍ਹਵੇਂ ਤੇਰ੍ਹਵੇਂ ਨੰਬਰ ਤੇ ਜਾ ਕੇ।
ਜਿਹੜੇ ਅੱਠ ਪਹਿਲੇ ਆ ਰਸ, ਜੇ ਇਹ ਜ਼ਬਾਨ ਦੇ ਰਸ ਦੀ ਹੀ ਗੱਲ ਆ ਮੰਨ ਲਓ, ਤੇ ਜਿਹੜੇ ਅੱਠ ਰਸ ਇੱਥੇ ਲਿਖੇ ਆ ਪਹਿਲੇ, ਉਹ ਭਾਜੀ ਕੋਈ ਵੀ ਨਹੀਂ ਛੱਡਦਾ।
ਹੂੰ। ਬਿਲਕੁਲ
ਮਤਲਬ ਰਸ ਪਰਮਲ ਕੀ ਵਾਸ ਵੀ ਲਿਖਿਆ ਨਾ ਜੀ।
ਬਿਲਕੁਲ। ਪਰਮਲ ਕੀ ਵਾਸ ਰਸ ਮਿੱਠਾ।
ਹਾਂ, ਮੈਂ ਇਹ ਸ਼ੁਰੂ ਇੱਥੋਂ ਹੀ ਕਰਨ ਲੱਗਾ ਵੀ ਜੇ ਸੋਨਾ ਚੜਾ ਦਈਏ ਗੁਰਦੁਆਰੇ, ਉਹ ਕੋਈ ਜਿਹੇ ਕਿਸੇ ਬਾਬੇ ਨੂੰ ਦੇ ਦਈਏ ਉਹਨੂੰ ਮਾੜਾ ਨਹੀਂ ਲੱਗਦਾ, ਚਾਂਦੀ ਚੜਾ ਦਈਏ ਦੇ ਦਈਏ ਉਹਨੂੰ ਮਾੜੀ ਨਹੀਂ ਲੱਗਦੀ। ਤੇ ਰਸ ਰੂਪਾ ਕਾਮਣ,
ਇਸਤਰੀ
ਹਾਂਜੀ ਇਸਤਰੀ ਛੇਵੇਂ ਜਾਤ ਨਾ ਛੇਵੇਂ ਕਾਮ ਨਾ ਪੁੱਛੇ ਜਾਤ।
ਕੰਮ ਨਾ ਪੁੱਛੇ ਜਾਤ।
ਬਹੁਤ ਸਾਰੀਆਂ ਸਟੋਰੀਆਂ ਨੇ ਜਿਹੜੇ ਬਾਬੇ ਆਪਣੇ ਆਪ ਨੂੰ ਵਿਹੰਗਮ ਜਾਂ ਜਤੀ ਸਤੀ ਸੁਣਾਉਂਦੇ ਨੇ, ਸਦਾਉਂਦੇ ਨੇ, ਉਹਨਾਂ ਦੀਆਂ ਸਟੋਰੀਆਂ ਨੇ ਵੀ ਉਹਨਾਂ ਨੂੰ ਕਿਸੇ ਜਾਤ ਦੀ ਵੀ ਇਸਤਰੀ ਮਿਲ ਜਾਏ ਉਹ ਉਸ ਰਸ ਨੂੰ ਮਾਣਦੇ ਨੇ, ਛੱਡਦੇ ਨਹੀਂ।
ਹੂੰ।
ਰਸ ਪਰਮਲ ਕੀ ਵਾਸ, ਭਾਵ ਸੈਂਟ, ਸੁਗੰਧੀ। ਭਾਜੀ ਜਿੰਨੇ ਗੁਰਦੁਆਰੇ ਸਾਰਿਆਂ ਚ ਸੈਂਟਾਂ ਦੀ ਖੁਸ਼ਬੂ ਛੱਡੀ ਜਾਂਦੀ ਹੈ, ਤੇ ਜਿੰਨੇ ਬਾਬੇ ਆ ਭਾਜੀ ਜਦੋਂ ਉਹ ਸੰਗਤ 'ਚ ਜਾਂਦੇ ਆ ਨਾ, ਉਹ ਬੜੇ ਮਹਿੰਗੇ ਮਹਿੰਗੇ ਸੈਂਟ ਪਾ ਕੇ ਆਉਂਦੇ ਆ।
ਭਾਜੀ ਮੈਂ ਵੀਡੀਓ ਦੇਖੀ ਆ ਇੱਕ ਇਹਨਾਂ ਦੀ ਟਕਸਾਲ ਦੀ ਹੋਈ ਵੀ ਉਹ ਲੱਗੇ ਹੋਏ ਆ, ਧੁੰਮਾ ਸਾਹਿਬ ਬੈਠੇ ਆ, ਹਰਨਾਮ ਸਿੰਘ ਧੁੰਮਾ, ਬਾਕੀ ਸਾਰੇ ਬੈਠੇ ਹੋਏ ਆ, ਸੰਗਤ ਬੈਠੀ ਆ, ਤੇ ਉਹ ਸਪਰੇਆਂ ਨਾਲ ਉੱਪਰ ਛਿੜਕ ਰਹੇ ਆ ਸਾਰਿਆਂ ਦੇ ਉੱਪਰ ਜਾ ਕੇ ਉਹ ਸੁਗੰਧੀ ਜਿਹੜੀ ਆ।
ਹਾਂਜੀ, ਇਹਦੇ ਗੁਰੂ ਨਾਨਕ ਦੀ ਸ੍ਰੀ ਰਾਗ ਮਹੱਲੇ ਪਹਿਲੇ ਦੀ ਬਾਣੀ ਅਨੁਸਾਰ ਇਹ ਇੱਕ ਰਸ ਆ। ਤੇ ਅਗਲੇ ਰਸ ਦੀ ਗੱਲ ਕਰ ਲਾਂ, ਫਿਰ ਭਾਜੀ ਅਗਲੀ ਗੱਲ ਕਰਦੇ ਹਾਂ।
ਹਾਂਜੀ।
ਰਸ ਘੋੜੇ ਰਸ ਸੇਜਾ।
ਹੂੰ।
ਸੁਗੰਧੀਆਂ ਦੀ ਗੱਲ ਸੀ ਵੀ ਨਾਨਕਸਰਾਂ ਦੇ ਡੇਰੇ ਚੱਲ ਜਿਓ ਵੀ ਉਹ ਘੰਟੇ ਘੰਟੇ ਬਾਅਦ ਭਾਜੀ ਉਹ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਛਿੜਕਦੇ ਆ, ਉਹ ਸੈਂਟ ਛਿੜਕਦੇ ਆ।
ਬਿਲਕੁਲ। ਹਾਂਜੀ।
ਰਸ ਘੋੜੇ ਰਸ ਸੇਜਾ ਮੰਦਰ। ਭਾਜੀ ਜਿੰਨੇ ਬਾਬੇ ਆ ਨਾ, ਉਹ ਉਹਨਾਂ ਦਾ ਜੇ ਤੁਸੀਂ ਬੈਕਗ੍ਰਾਉਂਡ ਚੈੱਕ ਕਰੋਗੇ ਤੇ ਉਹ ਅਨਪੜ੍ਹ ਜੇ ਹੁੰਦੇ ਆ। ਜਿਹੜਾ ਸਮਾਜ 'ਚ ਰਿਹਾ ਖਿਆ ਬੰਦਾ ਹੁੰਦਾ ਨਾ, ਉਹ ਡੇਰਿਆਂ ਤੇ ਜਾ ਕੇ ਲਿਬਾਸ ਪਾ ਕੇ ਤੇ ਬਾਬਾ ਬਣ ਜਾਂਦਾ। ਨਾ ਉਹ ਸਕੂਲੀ ਵਿੱਦਿਆ ਹੁੰਦੀ ਉਹਨਾਂ ਕੋਲ, ਧਰਮ ਦੀ ਵਿੱਦਿਆ ਵੀ ਨਹੀਂ ਹੁੰਦੀ। ਹਾਂ, ਆਹ ਗਪੌੜ ਸੰਖ ਉਹਨਾਂ ਕੋਲ ਸਾਰਾ ਹੁੰਦਾ ਹੈ। ਤੇ ਉਹਨਾਂ ਦੀਆਂ ਗੱਡੀਆਂ ਵੇਖਿਓ ਭਾਜੀ ਕਿੱਡੀਆਂ ਕਿੱਡੀਆਂ ਮਹਿੰਗੀਆਂ,
ਹੂੰ।
ਬੁਲਟ ਪ੍ਰੂਫ ਵੀ ਹੁੰਦੀਆਂ ਭਾਜੀ ਉਹ।
ਬਿਲਕੁਲ।
ਜਦੋਂ ਲੋਕਾਂ ਨੂੰ ਕਹਿਣਗੇ ਵੀ ਇਹ ਰਸ ਹੈ,
ਹੂੰ।
ਉਹ ਰਸ ਆਪ ਕਿੰਨੇ ਵੱਡੇ ਲੈਵਲ ਤੇ ਮਾਣਦੇ ਆ। ਇੱਥੋਂ ਤੱਕ ਨਾਨਕਸਰੀਏ ਜਿਹੜੇ ਆ ਉਹ ਤਾਂ ਹੈਲੀਕਾਪਟਰਾਂ 'ਚ ਵੀ ਜਾਂਦੇ ਭਾਜੀ ਬਾਬੇ ਬਹੁਤ ਸਾਰੇ।
ਬਿਲਕੁਲ।
ਇੱਕ ਨਵਾਂ ਬਾਬਾ ਭਾਜੀ ਉਹ ਆ, ਇੱਕ ਢੱਕੀ ਸਾਹਿਬ ਵਾਲਾ ਬਾਬਾ ਦਰਸ਼ਨ ਸਿੰਘ ਢੱਕੀ।
ਢੱਕੀ ਵਾਲਾ। ਹਾਂਜੀ।
ਤੇ ਭਾਜੀ ਵੇਖੋ ਕਿੱਦਾਂ ਨਾ ਉਹ ਪਖੰਡ ਕਰਦਾ ਬਹਿ ਬਹਿ ਕੇ, ਤੇ ਜਦੋਂ ਉਹਨੇ ਉੱਤੇ ਜਾਣਾ ਹੁੰਦਾ ਤੇ ਭਾਜੀ ਉਹ ਹੈਲੀਕਾਪਟਰ 'ਚ ਆਉਂਦਾ ਰਿਹਾ ਜਾਂਦਾ, ਤੇ ਆਮ ਪਬਲਿਕ ਵਿੱਚ ਉਹ ਜੰਗਲ 'ਚ ਬੈਠਾ।
ਜੰਗਲਾਂ 'ਚ ਹੈਲੀਕਾਪਟਰ ਜਾਂਦਾ ਰਿਹਾ, ਬਿਲਕੁਲ।
ਚਲੋ ਉਹਦੇ ਡਿਟੇਲ ਨਾ ਦਈਏ, ਫਿਰ ਰਸ ਖਤਮ, ਸਾਡਾ ਰਸ ਹੀ ਮੁੱਕ ਜਾਣਾ।
ਹਾਂ, ਬਿਲਕੁਲ।
ਇਹ ਵਾਲਾ ਦਸਵਾਂ ਰਸ ਸਾਡਾ ਉਹ ਵੀ ਮੁੱਕ ਜਾਣਾ, ਕੰਨ ਰਸ ਜਿਹੜਾ ਆ। ਰਸ ਸੋਇਨਾ, ਸੌਰੀ, ਰਸ ਘੋੜੇ ਰਸ ਸੇਜਾ ਮੰਦਰ। ਭਾਜੀ ਇਹਨਾਂ ਲੋਕਾਂ ਦੇ ਕਿਤੇ ਬੈੱਡਰੂਮ 'ਚ ਜਾ ਕੇ ਵੇਖਿਓ, ਸਭ ਤੋਂ ਮਹਿੰਗਾ ਇਹਨਾਂ ਦੇ ਸੇਵਕ ਸਭ ਤੋਂ ਮਹਿੰਗੇ ਬੈੱਡ ਇਹਨਾਂ ਨੂੰ ਲੈ ਕੇ ਦਿੰਦੇ ਆ।
ਹੂੰ।
ਰਸ ਸੇਜਾ ਮੰਦਰ ਰਸ ਮੀਠਾ। ਭਾਜੀ ਹੁਣ ਜਦੋਂ ਮਿੱਠੇ ਦੀ ਗੱਲ ਆਉਣੀ ਆ ਤੇ ਜਲੇਬੀਆਂ ਤੋਂ ਬਿਨਾਂ ਕਿਸੇ ਸਾਧ ਦੀ ਬਰਸੀ ਨਹੀਂ ਮੰਨੀ ਜਾਂਦੀ।
ਮੈਂ ਨਾ ਇੱਕ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਉਹ ਕਹਿ ਰਹੇ ਸੀ ਵੀ ਅਸੀਂ ਪਤਾ ਨਹੀਂ ਕਿੰਨੇ ਤਰ੍ਹਾਂ ਦਾ ਇੱਕ ਹੀ ਖਾਣਾ ਬਣਾਇਆ, ਚੁਰਾਸੀ ਤਰ੍ਹਾਂ ਦਾ, ਪਤਾ ਨਹੀਂ ਚੁਰਾਸੀ ਡਿਫਰੈਂਟ ਭੋਜਨ ਬਣਾਏ ਆ, ਸਜਾਏ ਹੋਏ ਸੀ ਸਾਰੇ।
ਭਾਜੀ ਇੱਕ ਤਾਂ ਬਾਬਾ ਜਿਹੜਾ ਹੁਣ ਵਿਚਾਰਾ ਚਲੋ ਚੜ੍ਹਾਈ ਕਰ ਗਿਆ, ਮਾਨ ਸਿੰਘ ਭੇਵੇ ਵਾਲੇ, ਤਿੰਨ ਸੌ ਸਾਲੇ ਤੇ ਉਹਨੇ ਤਿੰਨ ਸੌ ਤਰ੍ਹਾਂ ਦੇ ਵੱਖਰੇ ਵੱਖਰੇ ਪਕਵਾਨ ਪਕਾਏ।
ਹੂੰ।
ਰਸ ਮੀਠਾ ਰਸ ਮਾਸ। ਭਾਜੀ ਜਿਹੜਾ ਜਿਹੜਾ ਸਭ ਤੋਂ ਬਾਅਦ ਚ ਵਿਚਾਰਾ ਮਾਸ ਆਇਆ ਨਾ, ਸਾਰਾ ਜ਼ੋਰ ਉੱਤੇ ਲੱਗ ਜਾਂਦਾ ਆਣਗੇ।
ਉਹਨੂੰ ਸਭ ਤੋਂ ਅੱਗੇ ਰੱਖਤਾ। ਬਿਲਕੁਲ।
ਅੱਛਾ, ਮੁਸਲਮਾਨ ਨੂੰ ਭਾਜੀ ਮਾਸ ਖਾਣ ਚ ਕੋਈ ਬੁਰਿਆਈ ਨਹੀਂ ਨਜ਼ਰ ਆਉਂਦੀ, ਹਿੰਦੂ ਨੂੰ ਖੂਨ ਪੀਣ ਚ ਵੀ ਬੁਰਿਆਈ ਨਜ਼ਰ ਨਹੀਂ ਆ ਰਹੀ। ਉਹ ਜਦੋਂ ਝਟਕਾ ਕਰਦੇ ਨਾ ਹਿੰਦੂ, ਤੁਸੀਂ ਵੇਖਿਆ ਹੋਣਾ ਕਾਮਾਖਿਆ ਮੰਦਿਰ, ਇੱਕ ਕਾਮਾਖਿਆ ਮੰਦਿਰ ਆ ਦੇਵੀ ਦਾ ਕਿਸੇ ਦਾ, ਉੱਥੇ ਵੱਢ ਕੇ ਤੇ ਉਹ ਜਿਹੜੀ ਸਰੀਰ ਡਿੱਗਦੀ ਥੱਲੇ ਉਹਨੂੰ ਮੂੰਹ ਲਾ ਕੇ ਖੂਨ ਪੀਂਦੇ ਆ।
ਹੂੰ ਬਿਲਕੁਲ ਦੇਖਿਆ ਮੈਂ।
ਉਹਨਾਂ ਨੂੰ ਪ੍ਰੋਬਲਮ ਨਹੀਂ ਭਾਜੀ, ਈਸਾਈਆਂ ਨੂੰ ਕੋਈ ਪ੍ਰੋਬਲਮ ਨਹੀਂ ਮਾਸ ਖਾਣ ਤੋਂ। ਇਹ ਵੱਡੇ ਧਰਮ ਨੇ ਨਾ ਤਿੰਨ, ਈਸਾਈ, ਮੁਸਲਮਾਨ ਤੇ ਹਿੰਦੂ, ਤਿੰਨਾਂ ਦੇ ਭਗਵਾਨ ਮਾਸ ਖਾਣ ਦੇ ਨਾਲ ਨਹੀਂ ਨਾਰਾਜ਼ ਹੋ ਰਹੇ।
ਹੂੰ ਸਾਡੇ ਵਾਲੇ ਹੋ ਰਹੇ।
ਸਿਰਫ ਸਾਡੇ ਵਾਲੇ ਪਾਸੇ ਆਣ ਕੇ ਇਹ ਰੱਬ ਜੀ ਨਾਰਾਜ਼ ਹੋ ਰਹੇ ਆ। ਨਾਲੇ ਕਹਿ ਦਿੰਦੇ ਕਿਸੇ ਦੀ ਨਿਖੇਧੀ ਨਹੀਂ ਕਰਨੀ, ਕਿਸੇ ਨੂੰ ਮਾੜਾ ਨਹੀਂ ਕਹਿਣਾ। ਤੇ ਸਾਡੇ ਲੋਕ ਜਿਹੜੇ ਜੋਰੀ ਜੋਰਾਵਰ ਨੇ ਉਹ ਗਰੀਬਾਂ ਨੂੰ ਕੁੱਟ ਰਹੇ ਆ। ਤੇ ਆਪ ਆਪ ਜਗ ਮੈਂ ਬਕਤੇ ਦੂਧਾ ਧਾਰੀ, ਗੁਪਤੀ ਖਾਵੇ ਬਟਕਾ ਸਾਰੀ।
ਹੂੰ
ਲੋਕਾਂ ਨੂੰ ਕਹਿੰਦੇ ਅਸੀਂ ਦੂਧਾ ਧਾਰੀ ਆ ਤੇ ਅੰਦਰ ਵੜ ਕੇ ਸਾਰਾ ਕੁਝ ਹੀ ਖਾਈ ਜਾਣ ਡਏ ਆ। ਆਪ ਸ਼ਰੇਆਮ ਉਸ ਰਸ ਦਾ ਸੇਵਨ ਕਰਦੇ ਆ ਤੇ ਲੋਕਾਂ ਨੂੰ ਕਹਿ ਰਹੇ ਆ ਵੀ ਇਹ ਮਾਸ ਇੱਕ ਵਿਕਾਰ ਆ।
ਹੂੰ
ਰਸ ਮੀਠਾ ਰਸ ਮਾਸ।
ਰਸ ਮਾਸ।
ਭਾਜੀ ਜੇ ਮਾਸ ਦੇ ਬਰਾਬਰ ਮਿੱਠੇ ਨੂੰ ਰੱਖਣਾ ਆ, ਕਿਉਂਕਿ ਇਹਦਾ ਇੱਕ ਲੈਵਲ ਉੱਤੇ ਅੱਠਵੇਂ ਨੰਬਰ ਤੇ ਆ, ਤੇ ਭਾਜੀ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਵੀ ਨਹੀਂ ਬਣਨੀ,
ਹੂੰ
ਉਹ ਚ ਵੀ ਮਿੱਠਾ ਪੈਂਦਾ ਆ।
ਬਿਲਕੁਲ।
ਆ ਸੁਣਿਓ ਅੱਗੇ ਕੀ ਕਹਿੰਦੇ ਆ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ।
ਇਹ ਤੇ ਰਸ। ਹੂੰ
ਇਹ ਹੁਣ ਮੇਰਾ ਖਿਆਲ ਆ ਭਾਜੀ ਬੜੀ ਵੱਡੀ ਪਾਬੰਦੀ ਲਾਉਣੀ ਪੈਣੀ ਗੁਰਦੁਆਰੇ ਸਵੇਰੇ ਦੇਗ ਬਣਾਉਣ ਤੋਂ।
ਬਿਲਕੁਲ।
ਜੇ ਇਹ ਰਸ ਆ, ਇਹਦੇ ਕਰਕੇ ਮਨ ਵਿੱਚ ਵਿਕਾਰ ਪੈਦਾ ਹੁੰਦੇ ਨੇ, ਮਨ ਦੁਬਿਧਾ ਜਾਂਦਾ ਆ। ਗਿਆਨੀ ਦੇ ਕਹਿਣ ਅਨੁਸਾਰ ਦਿਲ ਪ੍ਰੇਮ ਤੋਂ ਖਾਲੀ ਹੁੰਦਾ ਆ, ਜੇ ਮਾਸ ਕਰਕੇ ਖਾਲੀ ਹੁੰਦਾ ਆ ਤੇ ਮਾਸ ਤੋਂ ਉੱਪਰਲਾ ਲੈਵਲ ਤੇ ਮਿੱਠੇ ਦਾ ਆ।
ਬਿਲਕੁਲ।
ਮਾਸ ਤੋਂ ਉੱਪਰ ਲੈਵਲ ਜਿਹੜਾ ਜਿਹੜੀਆਂ ਜਿੰਨੀਆਂ ਸਰੀਰ ਸਰੀਰ ਦੀ ਲੋੜਾਂ ਨੇ ਉਹ ਸਾਰੀਆਂ ਤਾਂ ਗਿਣਤੀਆਂ, ਰਸ ਰਸ ਰੂਪਾ ਰਸ ਰਸ ਸੋਇਨਾ ਰਸ ਉੱਪਰ ਰੂਪਾ ਕਾਮਣ ਰਸ ਪਰਮਲ ਕੀ ਵਾਸ। ਫੇਰ ਭਾਜੀ ਜੇ ਰਸ ਚ ਰੱਖ ਕੇ ਇਹਨੂੰ ਚੱਲਣਾ ਆ, ਰਸ ਵਿੱਚ ਰੱਖ ਕੇ ਚੱਲਣਾ ਆ, ਤੇ ਫਿਰ ਭਾਜੀ ਕਿਸੇ ਨੂੰ ਵਿਆਹ ਵੀ ਪਾਬੰਦੀ ਲਾਉਣੀ ਪੈਣੀ ਵੀ ਇਹ ਰਸ ਆ ਭਰਾ, ਇਹ ਤਾਂ ਧਰਮ ਤੋਂ ਦੂਰ ਲੈ ਜਾਏਗਾ।
ਬਿਲਕੁਲ।